ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਿਊ vlog ਵਿੱਚ। ਹੋਰ ਸੁਣਾਓ ਤੁਸੀਂ ਸਾਰੇ ਕਿਵੇਂ ਹੋ? I hope ਤੁਸੀਂ ਵਧੀਆ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਕਰਦੇ ਹਾਂ ਇੱਕ ਹੋਰ ਨਿਊ vlog ਦੀ ਸ਼ੁਰੂਆਤ। ਤੇ ਮੈਂ ਦਸ ਦਿਨਾਂ ਬਾਅਦ ਵੀ ਆਪਣੇ ਘਰ ਆਈ ਹਾਂ। ਮੈਂ ਦਸ ਕੁ ਦਿਨ ਆਪਣੀ ਮੰਮੀ ਕੋਲ ਗਈ ਹੋਈ ਸੀਗੀ ਤੇ ਫਿਰ ਮੈਂ ਸੰਡੇ ਨੂੰ ਘਰ ਆਈ ਹਾਂ। ਤੇ ਬਹੁਤ ਹੀ ਜ਼ਿਆਦਾ ਘਰ ਵਿੱਚ ਖਲਾਰਾ ਪ- ਪਿਆ ਹੋਇਆ, ਚਾਹੇ ਮੈਂ ਕਰਕੇ ਵੀ ਗਈ ਸੀ ਹੈ ਨਾ, ਕੱਪੜੇ ਲੀੜੇ ਧੋ ਕੇ ਵੀ ਗਈ ਸੀ, ਤੇ ਪਰ ਫਿਰ ਵੀ ਆ ਕੇ ਓਨਾ ਹੀ ਜ਼ਿਆਦਾ ਕੰਮ ਕਰਨਾ ਪੈਂਦਾ, ਕਿਉਂਕਿ ਘਰ ਦੋ ਦਿਨ ਵੀ ਝਾੜੂ ਨਾ ਲੱਗੇ ਤੇ ਬਹੁਤ ਬੁਰਾ ਹਾਲ ਹੋ ਜਾਂਦਾ। ਤੇ ਮੈਂ ਕਰਨਾ ਅੱਜ ਘਰ ਦਾ ਪੂਰਾ ਕੰਮ। ਤੇ ਹਨੀ ਦੇ ਪਾਪਾ ਤੇ ਜਿਵੇਂ ਘਰ ਹੀ ਸੀਗੇ, ਤੇ ਉਹਨਾਂ ਦੇ ਵੀ ਕੱਪੜੇ ਬਹੁਤ ਸਾਰੇ ਇਕੱਠੇ ਹੋਏ ਆ, ਰੁਮਾਲ, ਜੁਰਾਬਾਂ ਤੇ ਗਰਮ ਕੱਪੜੇ ਤੁਹਾਨੂੰ ਪਤਾ ਹੀ ਆ ਕਿੰਨੇ ਜ਼ਿਆਦਾ ਹੋ ਜਾਂਦੇ ਆ, ਬਹੁਤ ਕੱਪੜੇ ਉਹ ਵੀ ਧੋਵਾਂਗੀ। ਰਸੋਈ ਦਾ ਬੁਰਾ ਹਾਲ ਹੋਇਆ ਪਿਆ, ਮੈਂ ਭਾਂਡੇ ਛੰਨੇ ਸਾਰੇ ਮਾਂਜ ਕੇ ਗਈ ਸੀ, ਪਰ ਫਿਰ ਵੀ ਜਿਹੜੇ ਆਪਾਂ ਰੈਗੂਲਰ ਵਰਤਦੇ ਆ ਉਹਨਾਂ ਨੂੰ ਵੀ ਹੈ ਨਾ ਵੀ ਮਾਂਜ ਕੇ ਹੀ ਦੁਬਾਰਾ ਵਰਤਣਾ ਪੈਂਦਾ ਵਾ, ਤੇ ਉਹ ਵੀ ਮੈਂ ਵੀ ਮਾਂਜਣੇ ਆ ਸਾਰੇ। ਥੋੜ੍ਹੇ ਜਿਹੇ ਮੈਂ ਜਿਵੇਂ ਕਿ ਮਾਂਜਣ ਵਾਲੇ ਸੀ, ਜਿਹੜੇ ਵੀ ਮੇਨ ਮੇਨ ਭਾਂਡੇ ਮਾਂਜ ਲਏ ਸੀਗੇ, ਜਿਵੇਂ ਚਾਹ ਪਾਣੀ ਬਣਾਉਣਾ ਹੁੰਦਾ ਹੈ ਨਾ। ਤੇ ਆ ਕੇ ਤੇ ਮੈਂ ਕੁਛ ਵੀ ਬਣਾਇਆ ਨਹੀਂ ਸੀ, ਮੰਮੀ ਨੇ ਉੱਥੋਂ ਮੈਨੂੰ ਸਾਗ ਬਣਾ ਕੇ ਹੀ ਦੇ ਦਿੱਤਾ ਸੀ, ਤੇ ਮੈਂ ਆ ਕੇ ਸਾਗ ਨੂੰ ਸਿਰਫ ਤੜਕਾ ਲਗਾਇਆ ਸੀ ਤੇ ਫੁਲਕੇ ਬਣਾ ਲਏ ਸੀ, ਕਿਉਂਕਿ ਮੈਨੂੰ ਪਤਾ ਸੀਗਾ, ਮੰਮੀ ਨੂੰ ਵੀ ਪਤਾ ਸੀ ਕਿ ਜਾ ਕੇ ਕੋਈ ਸਬਜ਼ੀ ਭਾਜੀ ਬਣਨੀ ਨਹੀਂ ਹੈਗੀ ਹੈ ਨਾ। ਇਸੇ ਕਰਕੇ ਨਾ ਮੰਮੀ ਨੇ ਮੈਨੂੰ ਨਾ ਡੋਲੂ ਵਿੱਚ ਨਾ ਸਾਗ ਪਾਤਾ ਸੀ ਤੇ ਮੈਨੂੰ ਵੀ ਆਸਾਨ ਹੋ ਗਿਆ, ਕਿਉਂਕਿ ਫਿਰ ਪਤਾ ਕੀ ਆ, ਮੈਂ ਨਾ ਉਹ ਵੀ ਲਿਆ ਕੇ ਨਹੀਂ ਰੱਖੇ ਹੋਏ ਸੀ, ਜਿੰਨੇ ਥੋੜ੍ਹਾ ਹੀ ਸਮਾਨ ਲਿਆਂਦਾ ਸੀਗਾ ਮੈਂ ਮੈਂ ਕਿਹਾ ਦਸ ਬਾਰਾਂ ਦਿਨ ਜੇ ਮੈਨੂੰ ਲੱਗ ਗਏ ਨਾ, ਪਿਆਜ਼, ਟਮਾਟਰ ਤੇ ਲਸਣ, ਅਦਰਕ ਬਈ ਖ ਖਰਾਬ ਜਿਹਾ ਹੀ ਹੋ ਜਾਂਦਾ ਹੈ ਨਾ। ਤੇ ਉਹ ਸਾਰੀ ਚੀਜ਼ਾਂ ਖਤਮ ਹੋਈਆਂ ਸੀ, ਮੈਨੂੰ ਸਪੈਸ਼ਲ ਜਾ ਕੇ ਨਾ ਬਾਹਰ ਜਾਣਾ ਪੈਣਾ ਸੀ ਤੇ ਲਿਆਉਣਾ ਪੈਣਾ ਸੀ, ਤੇ ਮੇਰਾ ਮਨ ਨਹੀਂ ਕਰ ਰਿਹਾ ਸੀ ਕਿਉਂਕਿ ਮੈਨੂੰ ਥਕਾਵਟ ਵੀ ਬਹੁਤ ਹੋ ਗਈ ਸੀਗੀ ਹੈ ਨਾ। ਲੁਧਿਆਣੇ ਤੋਂ ਦਿੱਲੀ ਦਾ ਸਫ਼ਰ ਬਹੁਤ ਹੀ ਜ਼ਿਆਦਾ ਲੰਬਾ ਹੁੰਦਾ ਤੇ ਨਾ ਬਸ ਇਹ ਬਹੁਤ ਜ਼ਿਆਦਾ ਬੱਚੇ ਵੀ ਥੱਕ ਗਏ, ਮੈਂ ਵੀ ਥੱਕ ਗਈ, ਤੇ ਇਸ ਕਰਕੇ ਮੈਂ ਤੇ ਸਾਗ ਤੜਕਿਆ ਤੇ ਫੁਲਕੇ ਬਣਾਏ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਸਬਜ਼ੀ ਭਾਜੀ ਤੇ ਮੈਂ ਹੁਣ ਕੱਲ੍ਹ ਹੀ ਲੈ ਕੇ ਆਵਾਂਗੀ, ਤੇ ਹੁਣ ਦਾ ਸਾਰ ਲਓ ਹੈ ਨਾ। ਤੇ ਬੱਚੇ ਵੀ ਸਕੂਲ ਨਹੀਂ ਮੰਡੇ ਨੂੰ ਗਏ, ਜਿਵੇਂ ਮੈਂ ਸੰਡੇ ਨੂੰ ਆਈ ਸੀ ਤੇ ਮੰਡੇ ਨੂੰ ਉਹ ਸਕੂਲ ਨਹੀਂ ਗਏ ਸੀਗੇ, ਉਹ ਵੀ ਥੱਕੇ ਹੋਏ ਸੀ, ਦਿਨੇ ਸਾਡੇ ਕੋਲ ਉੱਠਿਆ ਹੀ ਨਹੀਂ ਗਿਆ। ਤੇ ਹੁਣ ਮੰਗਲਵਾਰ ਤੋਂ ਸਾਡੀ ਰੂਟੀਨ ਸ਼ੁਰੂ ਹੋਏਗੀ, ਸਕੂਲ ਬੱਚੇ ਜਾਣਗੇ, ਮੈਂ ਵੀ ਆਪਣਾ ਵੀ ਟੋਟਲ ਘਰ ਦਾ ਕੰਮ ਨਿਬੇੜ ਲਵਾਂਗੀ, ਡਰੈਸਾਂ ਵਗੈਰਾ ਉਹਨਾਂ ਦੀ ਸਾਂਭ ਲਵਾਂਗੀ। ਉਹ ਗੱਲ ਉੱਥੇ ਹੀ ਆ ਜਾਂਦਾ, ਜਿੰਨਾ ਮਰਜ਼ੀ ਕਰ ਲਓ, ਘਰ ਦਾ ਖਲਾਰਾ ਸਾਂਭ ਲਓ, ਪਰ ਉਹ ਸਾਂਭਿਆ ਹੀ ਨਹੀਂ ਜਾਂਦਾ ਹੈ ਨਾ। ਤੇ ਆ ਕੇ ਜਦ ਮੈਂ ਆਈ ਨਾ ਘਰ ਤੇ ਇੰਨੀ ਜ਼ਿਆਦਾ ਮਿੱਟੀਓ ਮਿੱਟੀ ਘਰ ਹੋਇਆ ਪਿਆ, ਮੈਨੂੰ ਲੱਗਿਆ ਹਾਏ ਮੈਨੂੰ ਕਿੰਨਾ ਕੰਮ ਕਰਨਾ ਪੈਣਾ ਹੈ ਨਾ, ਤੇ ਬਹੁਤ ਹੀ ਜ਼ਿਆਦਾ ਕੰਮ ਹੈ। ਤੇ ਆਪਾਂ ਅੱਜ ਕੰਮ ਕਾਰ ਨਿਬੇੜਾਂਗੇ। ਮੈਂ ਸੋਚਿਆ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਵੀ ਤੁਹਾਡੇ ਨਾਲ ਹੋ ਜਾਣਗੀਆਂ ਤੇ ਮੈਂ ਆਪਣੇ vlog ਦੀ ਸ਼ੁਰੂਆਤ ਵੀ ਕਰ ਲਾਂਗੀ। ਦਿਲ ਜਿਹਾ ਨਹੀਂ ਲੱਗਣ ਦਿਆ ਹੈ ਨਾ, ਆਪਣੀ ਮੰਮੀ ਘਰੋਂ ਆਈ ਹਾਂ ਨਾ ਤੇ ਕਾਫੀ ਦਿਨ ਮੈਂ ਮਿਲ ਵੀ ਲਿਆ, ਰਹਿ ਵੀ ਲਈ ਹਾਂ ਹੈ ਨਾ।
ਆਪਣੇ ਭੈਣ ਭਰਾਵਾਂ ਨੂੰ ਵੀ ਮਿਲੀ ਮਿਲ ਆਪਣੇ ਭੈਣ ਭਰਾਵਾਂ ਨੂੰ ਵੀ ਮਿਲ ਗਿਲ ਲਿਆ, ਤਾਂ ਵੀ ਨਾ ਥੋੜ੍ਹਾ ਜਿਹਾ ਮਨ ਉਦਾਸ ਹੋ ਹੀ ਜਾਂਦਾ। ਮੇਰੀ ਮੰਮਾ ਵੀ ਉਦਾਸ ਜਿਹੇ ਹੋ ਗਏ ਸੀ ਜਦੋਂ ਮੈਂ ਨਾ ਉੱਥੋਂ ਤੁਰਨ ਲੱਗੀ, ਅਤੇ ਮੇਰੀ ਭਾਬੀ, ਬੱਚੇ ਸਭ ਉਦਾਸ ਜਿਹੇ ਹੋ ਗਏ। ਅਤੇ ਦੇਖੋ, ਆਪਣਾ ਜਦੋਂ ਮੈਰਿਜ ਹੋ ਜਾਂਦੀ ਹੈ, ਸਾਡੇ ਸਿਰ 'ਤੇ ਜ਼ਿੰਮੇਵਾਰੀਆਂ ਤਾਂ ਪੈ ਹੀ ਜਾਂਦੀਆਂ। ਹੁਣ ਦੇਖੋ, ਆਪਾਂ ਉੱਥੇ ਗਏ ਸੀ ਅਤੇ ਸਾਨੂੰ ਇੱਥੇ ਵੀ ਆਉਣ ਦੀ ਟੈਨਸ਼ਨ ਸੀ। ਪਰ ਨਾ ਇੱਕ ਗੱਲ ਪਤਾ ਨਹੀਂ ਤੁਹਾਡੇ ਨਾਲ ਹੁੰਦੀ ਆ ਕਿ ਨਹੀਂ ਹੁੰਦੀ, ਪਰ ਮੇਰੇ ਨਾਲ ਤਾਂ ਇੱਦਾਂ ਹੁੰਦਾ ਵਾ, ਜਦ ਮੈਂ ਆਪਣੇ ਪੇਕੇ ਚਲੀ ਜਾਂਦੀ ਹਾਂ ਨਾ, ਤਾਂ ਮੈਨੂੰ ਇੱਥੋਂ ਦਾ ਸਭ ਕੁਛ ਭੁੱਲ ਜਿਹੀ ਜਾਂਦਾ, ਟੈਨਸ਼ਨਾਂ ਸਾਰਾ ਕੁਛ ਮੈਨੂੰ ਨਾ ਦੂਰ ਹੋ ਜਾਂਦੀਆਂ ਟੈਨਸ਼ਨਾਂ ਜਿਹੀਆਂ, ਹੈ ਨਾ। ਅਤੇ ਮੈਂ ਇੰਨੀ ਜ਼ਿਆਦਾ ਉੱਥੇ ਖੁਸ਼ ਜਿਹੀ ਹੋ ਜਾਂਦੀ ਹਾਂ। ਜਦ ਮੈਂ ਇੱਥੇ ਆਉਂਦੀ ਹਾਂ ਨਾ, ਵੀ ਮਤਲਬ ਕਿ ਇੱਥੇ ਆ ਕੇ ਵੀ ਮੇਰੇ ਦਿਮਾਗ ਵਿੱਚ ਉਹਨਾਂ ਦੀਆਂ ਯਾਦਾਂ ਘੁੰਮਦੀਆਂ ਰਹਿੰਦੀਆਂ ਨੇ। ਅਤੇ ਪਤਾ ਨਹੀਂ ਇੱਦਾਂ ਕਿਉਂ ਹੁੰਦਾ, ਕੋਈ ਗਲਤ ਨਾ ਸਮਝਣਾ ਇਸ ਚੀਜ਼ ਨੂੰ, ਪਰ ਨਾ ਮੈਨੂੰ ਨਾ ਯਾਦ ਹੀ ਬੜੀ ਆਉਂਦੀ ਆ ਉੱਥੋਂ ਦੀ। ਅਤੇ ਮੇਰਾ ਤਾਂ ਸੱਚੀ ਵਾਰ ਜਦੋਂ ਰਾਤੀ ਆਈ ਨਾ, ਮੈਂ ਸਾਗ ਤੜਕਦੀ ਪਈ ਸੀ, ਮੇਰਾ ਰੋਣਾ ਜਿਹਾ ਨਿਕਲੀ ਜਾਂਦਾ ਸੀ। ਮੇਰਾ ਹੁਣ ਵੀ ਰੋਣਾ ਨਿਕਲਦਾ ਮੈਨੂੰ ਨਾ, ਪਤਾ ਨਹੀਂ ਕਿਉਂ ਮੰਮੀ ਦੀ ਬੜੀ ਯਾਦ ਜਿਹੀ ਆਈ ਇੱਕਦਮ। ਮੇਰੀ ਮੰਮੀ ਮੈਨੂੰ ਬੱਸ ਚੜ੍ਹਾਉਣ ਆਏ ਅਤੇ ਨਾ ਇੱਕਦਮ ਮੰਮੀ ਵੀ ਇਮੋਸ਼ਨਲ ਜਿਹੀ ਹੋ ਗਈ। ਮੈਨੂੰ ਪਤਾ ਸੀ ਮੇਰੇ ਮੰਮੀ ਦੀ ਅੱਖਾਂ 'ਚ ਆਂਸੂ ਆਉਣ ਲੱਗ ਜਾਂਦੇ ਆ ਜਦੋਂ ਵੀ ਮੈਨੂੰ ਛੱਡਣ ਆਉਂਦੇ ਆ, ਤੋਰਨ ਆਉਂਦੇ ਆ, ਹੈ ਨਾ। ਅਤੇ ਮੇਰਾ ਵੀ ਦਿਲ ਉਦਾਸ ਜਿਹਾ ਹੋ ਜਾਂਦਾ, ਮੇਰਾ ਦਿਲ ਨਹੀਂ ਲੱਗ ਰਿਹਾ ਸੀ। ਮੈਂ ਸੋਚਿਆ ਮੈਂ ਤੁਹਾਡੇ ਨਾਲ ਗੱਲਬਾਤ ਕਰ ਲੈਂਦੀ ਹਾਂ, ਨਾਲੇ vlog ਦੀ ਨਾ ਸ਼ੁਰੂਆਤ ਕਰ ਲਾਂਗੀ। ਪਤਾ ਨਹੀਂ ਇੱਦਾਂ ਕਿਉਂ ਹੁੰਦਾ ਵਾ, ਹੈ ਨਾ। ਜਿਵੇਂ ਮੈਂ ਇੱਥੇ ਵੀ ਆ ਗਈ ਹਾਂ ਨਾ, ਉਹਨਾਂ ਦੀ ਯਾਦਾਂ ਮੇਰੇ ਨਾਲ ਜਿਹੀ ਆਈ ਵੀ ਯਾਦ ਜਿਹੀ ਆਈ ਜਾਂਦੀ ਆ। ਜੇ ਮੈਂ ਉੱਥੇ ਚਲ ਜਾਂਦੀ ਹਾਂ, ਮੈਨੂੰ ਇੱਥੋਂ ਦਾ ਕੁਛ ਯਾਦ ਨਹੀਂ ਰਹਿੰਦਾ, ਮੈਂ ਇੰਨੀ ਖੁਸ਼ ਰਹਿੰਦੀ ਹਾਂ। ਅਤੇ ਪਤਾ ਨਹੀਂ ਮੈਂ ਮੰਮੀ ਕੋਲ ਰਹਿ ਕੇ ਆਈ ਹਾਂ ਨਾ, ਇੰਨੀ ਸਾਰੀਆਂ ਯਾਦਾਂ ਜਿਹੀਆਂ, ਸਾਗ ਬਣਾਇਆ, ਮੱਕੀ ਦੀ ਰੋਟੀ ਬਣਾਈ, ਬੱਚਿਆਂ ਨੇ ਖਾਧੀ, ਨਾਨੀ ਨਾਨੀ ਕਰੀ ਗਏ, ਹੈ ਨਾ। ਮਤਲਬ ਇੰਨੀ ਰੌਣਕ ਸੀਗੀ। ਅਤੇ ਮੈਂ ਗਈ ਪਤਾ ਕਿਉਂ ਸੀਗੀ, ਅਤੇ ਮੇਰੇ ਡੈਡੀ ਦਾ ਵਰੀਣਾ ਸੀਗਾ ਨਾ, ਅੱਠ ਨੌ ਮਹੀਨੇ ਬਾਅਦ ਕਰਾਉਂਦੇ ਹੁੰਦੇ ਆ ਨਾ, ਅਤੇ ਉਹ ਵਰੀਣਾ ਸੀ, ਆਪਾਂ ਉੱਥੇ ਗਏ ਸੀਗੇ। ਅਤੇ ਬਹੁਤ ਉਦੋਂ ਵੀ ਮੇਰੇ ਮਨ ਵਿੱਚ ਬਹੁਤ ਫੀਲ ਜਿਹਾ ਹੋਇਆ। ਮੈਂ ਕਿਹਾ ਅੱਜ ਮੇਰੇ ਡੈਡੀ ਨਹੀਂ ਹੈਗੇ ਸਾਡੇ ਵਿੱਚ, ਮਤਲਬ ਕਿ ਲਾਸਟ ਉਹਨਾਂ ਦਾ ਪਾਠ ਕਰਵਾਇਆ ਸੀ ਆਪਾਂ ਵੀ। ਮੈਨੂੰ ਬੜਾ ਜ਼ਿਆਦਾ ਫੀਲ ਹੋਇਆ। ਮੈਂ ਗੁਰਦੁਆਰਾ ਸਾਹਿਬ 'ਚ ਬੜੀ, ਮੇਰੇ ਆਂਸੂ ਹੀ ਨਹੀਂ ਰੁਕਣ ਦੇ ਸੀ, ਵੀ ਮੈਨੂੰ ਰੋਣਾ ਹੀ ਆਈ ਜਾਂਦਾ ਸੀ, ਰੋਣਾ ਹੀ ਆਈ ਜਾਂਦਾ ਸੀ ਮੈਨੂੰ। ਅਤੇ ਜਿਵੇਂ ਕਿਵੇਂ ਚਲੋ ਆਪਣਾ ਹੈ ਨਾ ਬੰਦਾ ਜਾਣ ਵਾਲਾ ਚਲੇ ਜਾਂਦਾ, ਪਿਛਲੇ ਜਿਹੜੇ ਹੁੰਦੇ ਖਾਂਦੇ ਪੀਂਦੇ ਹੱਸਦੇ ਰੋਂਦੇ ਵੀ ਰਹਿੰਦੇ ਆ ਨਾ, ਅਤੇ ਵੀ ਚੱਲਦਾ ਹੀ ਰਹਿੰਦਾ ਵਾ ਸਾਰਾ ਕੁਛ, ਹੈ ਨਾ। ਅਤੇ ਬਸ ਇਹੀ ਆ, ਜੋ ਜੋ ਚੀਜ਼ ਸਾਡੇ ਤੋਂ ਵਿਛੜ ਜਾਂਦੇ ਜੋ, ਉਹ ਕਦੇ ਸਾਨੂੰ ਮਿਲਦੇ ਨਹੀਂ ਆ। ਕਹਿੰਦੇ ਆ ਨਾ, ਰੂਹਾਂ ਨੂੰ ਰੂਹ ਨਹੀਂ ਮਿਲਦੇ, ਖੂਹ ਨਹੀਂ, ਖੂਹਾਂ ਨੂੰ ਖੂਹ ਨਹੀਂ ਮਿਲਦੇ, ਰੂਹਾਂ ਨੂੰ ਰੂਹ ਮਿਲਦੇ ਆ। ਉਹ ਵੀ ਨਹੀਂ ਗੱਲ ਹੁੰਦੀ ਹੈਗੀ, ਹੈ ਨਾ। ਹੁਣ ਜਿਹੜਾ ਦੁਨੀਆ ਤੋਂ ਹੀ ਚਲੇ ਗਿਆ, ਉਹ ਸਾਨੂੰ ਕਦੇ ਨਹੀਂ ਮਿਲੂਗਾ। ਹਾਂ, ਉੱਦਾਂ ਅਸੀਂ ਕਿਸੇ ਨੂੰ ਮਿਲੇ ਆ, ਉਹ ਤਾਂ ਜ਼ਰੂਰ ਕਦੇ ਨਾ ਕਦੇ ਸਾਨੂੰ ਮਿਲ ਹੀ ਜਾਂਦਾ, ਪਰ ਜਿਹੜੇ ਸਾਡੇ ਤੋਂ ਵਿਛੜ ਜਾਂਦੇ ਆ, ਉਹ ਕਦੇ ਨਹੀਂ ਸਾਡੇ ਕੋਲ ਆਉਂਦੇ।
ਤੇ ਮੈਂ ਆਪਣੇ ਡੈਡੀ ਦੀ ਫੋਟੋ ਦੇਖ ਕੇ ਮੈਨੂੰ ਇੰਨਾ ਜ਼ਿਆਦਾ ਹੁੰਦਾ ਨਾ, ਜੇ ਜਾਈਦਾ ਸੀ ਵੀ ਮਤਲਬ ਇੰਨੀ ਸਾਰੀ ਗੱਲਾਂ ਕਰੀਦੀਆਂ ਸੀਗੀਆਂ, ਬਹੁਤ ਸਾਰਾ। ਸਮਝ ਸਕਦੇ ਆ ਜਿਨ੍ਹਾਂ ਦੇ ਵੀ ਇੱਦਾਂ ਜਿਨ੍ਹਾਂ ਨੂੰ ਕੋਈ ਨਾ ਕੋਈ ਦੁੱਖ ਮਿਲਿਆ ਹੋਵੇ ਮਾਂ ਦਾ, ਪਿਓ ਦਾ, ਉਹ ਮੈਨੂੰ ਜ਼ਰੂਰ ਸਮਝਣਗੇ ਵੀ ਮੈਨੂੰ ਇੱਦਾਂ ਕਿਉਂ ਹੁੰਦਾ। ਬਸ ਮੇਰਾ ਦਿਲ ਸੀ ਕਿ ਮੈਂ ਹੋਰ ਵੀ ਰਹਿ ਜਾਵਾਂ, ਪਰ ਜਿਹੜੇ ਘਰ ਦੀ ਜ਼ਿੰਮੇਵਾਰੀਆਂ ਹੁੰਦੀਆਂ ਨਾ ਵੀ ਬੱਚਿਆਂ ਨੇ ਸਕੂਲ ਜਾਣਾ ਹੈ ਨਾ, ਅਤੇ ਆਪਣੇ ਵੀ ਇੱਥੋਂ ਦੀ ਜ਼ਿੰਮੇਵਾਰੀ, ਜਿਵੇਂ ਹਨੀ ਦੇ ਪਾਪਾ ਨੇ ਚਲੋ ਕੰਮ ਕਾਰ 'ਤੇ ਜਾਣਾ, ਉਹਨਾਂ ਨੂੰ ਵੀ ਦੇਖਣਾ। ਮੈਂ ਧੱਕੇ ਨਾਲ ਹੀ ਦਸ ਦਿਨ ਲਗਾਈ। ਮੇਰਾ ਮਨ ਥੋੜ੍ਹੀ ਸੀ ਵੀ ਮੈਂ ਜਾਵਾਂਗੀ ਇੰਨੇ ਦਿਨ, ਮੈਨੂੰ ਪਿੱਛੇ ਦਾ ਫਿਕਰ ਸੀ, ਪਰ ਫਿਕਰ ਤਾਂ ਸੀ, ਪਰ ਮੇਰਾ ਦਿਲ ਹੀ ਨਹੀਂ ਕਰਨ ਦਾ ਸੀ ਮੈਂ ਆਵਾਂ। ਕਿਵੇਂ ਨਾ ਕਿਵੇਂ ਦਸ ਦਿਨ ਕੱਢ ਹੀ ਦਿੱਤੇ ਮੈਂ। ਫਾਈਨਲੀ ਫਿਰ ਮੈਂ ਦਸ ਦਿਨਾਂ ਤੋਂ ਬਾਅਦ ਆਪਣੇ ਘਰ ਆ ਗਈ। ਇੱਕ ਵਾਰ ਤਾਂ ਰੋਣਾ ਹੀ ਹੁੰਦਾ ਮੈਂ ਆ ਕੇ, ਜਿੰਨਾ ਚਿਰ ਰੋਵਾਂ ਨਾ ਨਾ ਮੇਰਾ ਮਨ ਹਲਕਾ ਨਹੀਂ ਹੁੰਦਾ ਹੈਗਾ। ਅਤੇ ਇਸ ਕਰਕੇ ਮੈਂ ਥੋੜ੍ਹੀਆਂ ਜਿਹੀਆਂ ਗੱਲਾਂ ਮੇਰਾ ਦਿਲ ਕਰ ਰਿਹਾ ਸੀ ਤੁਹਾਡੇ ਨਾਲ ਸ਼ੇਅਰ ਕਰਾਂ, ਅਤੇ vlog 'ਤੇ ਕੋਈ ਹਲੇ ਮੇਰੇ ਕੋਲ ਬਣ ਨਹੀਂ ਪਾ ਰਿਹਾ। ਬਾਕੀ ਆਪਾਂ ਘਰ ਦਾ ਕੰਮ ਕਾਰ ਕਰਾਂਗੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕੰਮ ਕਾਰ ਕੀ ਆ, ਕੱਪੜੇ ਧੋਣੇ ਆ, ਭਾਂਡੇ ਮਾਂਜਣੇ ਆ, ਥੋੜ੍ਹੀ ਬਹੁਤੀ ਘਰ ਦੀ ਝਾੜ ਝਪਾਈ ਜਿਹੀ ਕਰ ਲਾਂਗੇ ਹੈ ਨਾ, ਚਾਦਰਾਂ ਚੂਦਰਾਂ ਚੇਂਜ ਕਰਾਂਗੀ ਅੱਜ, ਇਹੀ ਕੰਮ ਆ ਮੇਰਾ। ਅਤੇ ਹੋਰ ਉੱਥੇ ਮੈਂ ਮਾਮਾ ਜੀ ਘਰੇ ਗਈ, ਆਪਣੀ ਦੋ ਮਾਸੀਆਂ ਘਰੇ ਗਈ, ਵਧੀਆ ਟਾਈਮ ਨਿਕਲਿਆ, ਗੱਲਾਂ ਬਾਤਾਂ ਕੀਤੀਆਂ, ਬਹੁਤ ਵਧੀਆ ਟਾਈਮ ਨਿਕਲਿਆ ਭੈਣ ਭਰਾਵਾਂ ਨੂੰ ਮਿਲ ਗਿਲ ਕੇ। ਚਲੋ ਹੁਣ ਜਿਹੜੇ ਦੂਰ ਵਾਲੇ ਆ ਤਾਂ ਇੱਦਾਂ ਹੀ ਚੱਲਦਾ ਰਹਿੰਦਾ, ਕਦੇ ਹੈ ਨਾ ਸਾਲ ਬਾਅਦ ਆਪਾਂ ਮਿਲਣਾ ਹੁੰਦਾ। ਅਤੇ ਹੁਣ ਤਾਂ ਚਲੋ ਸਾਲ ਤੋਂ ਪਹਿਲਾਂ ਹੀ ਮੈਂ ਇੱਕ ਵਾਰੀ ਜਾ ਆਈ ਹਾਂ, ਉਹ ਵੀ ਕਿਹੋ ਜਿਹੇ ਟਾਈਮ 'ਤੇ ਬੰਦਾ ਇਕੱਠੇ ਹੁੰਦੇ, ਬੰਦੇ ਇਕੱਠੇ ਹੁੰਦੇ ਆ, ਕੋਈ ਸਾਨੂੰ ਪਤਾ ਨਹੀਂ ਹੁੰਦਾ ਹੈ ਨਾ, ਕੋਈ ਵਿਆਹ ਸ਼ਾਦੀ 'ਤੇ, ਦਿਨ ਤਿਉਹਾਰਾਂ 'ਤੇ, ਕੋਈ ਮਰੇ ਗਿਰੇ 'ਤੇ ਹੈ ਨਾ। ਅਤੇ ਆਪਾਂ ਵਰੀਣੇ 'ਤੇ ਇਕੱਠੇ ਹੋਏ ਸੀ ਸਾਰੇ ਜਾਣੇ, ਗੱਲਾਂ ਬਾਤਾਂ ਕੀਤੀਆਂ, ਮਨ ਹਲਕੇ ਹੋ ਜਾਂਦੇ ਆ। ਅਤੇ ਇਸੇ ਨਾਲ ਮੈਂ ਕਰਦੀ ਹਾਂ ਆਪਣੇ vlog the and. ਜੇਕਰ ਮੇਰੀ ਗੱਲ ਦਾ ਕਿਸੇ ਨੂੰ ਕੋਈ ਵੀ ਬੁਰਾ ਲੱਗਿਆ ਹੋਵੇ ਤਾਂ ਪਲੀਜ਼ ਮਾਈਂਡ ਨਾ ਕਰਨਾ, ਇਹ ਮੇਰੀ feeling ਸੀ ਬਸ। ਮੈਂ ਤੁਹਾਨੂੰ ਦੱਸ ਰਹੀ ਸੀ ਕਿ ਮੈਨੂੰ ਪੇਕੇ ਜਾ ਕੇ ਨਾ ਇੱਥੋਂ ਦੀ ਕੋਈ ਯਾਦ ਨਹੀਂ ਆਉਂਦੀ, ਮੈਂ ਖੁਸ਼ ਰਹਿੰਦੀ ਹਾਂ। ਜੇ ਮੈਂ ਪੇਕੇ ਤੋਂ ਆਪਣੇ ਘਰ ਆ ਜਾਂਦੀ ਹਾਂ ਤਾਂ ਵੀ ਪਤਾ ਨਹੀਂ ਕੀ ਹੁੰਦਾ ਰਹਿੰਦਾ, ਮੇਰਾ ਦਿਲ ਕਰਦਾ ਕਿ ਮੈਂ ਦੁਬਾਰਾ ਜਾਵਾਂ, ਦੁਬਾਰਾ ਜਾਵਾਂ, ਇੱਦਾਂ ਹੁੰਦਾ ਰਹਿੰਦਾ। ਅਤੇ ਬਹੁਤ ਵਧੀਆ ਉੱਥੇ ਟਾਈਮ ਨਿਕਲਿਆ। ਮੈਂ ਵੀਡੀਓ ਵੀ ਮੰਮੀ ਹੁਣਾਂ ਨਾਲ ਬਣਵਾਈ ਸੀ, ਮੰਮੀ ਕਹਿੰਦੇ ਕਿ ਤੂੰ ਵੀਡੀਓ ਬਣਾ ਲਾ, ਅਤੇ ਮੈਂ ਬਣਵਾਈ ਉਹਨਾਂ ਦੇ ਨਾਲ, ਮੇਰੇ ਵੀ ਸੀਨ ਸੀ ਵਿੱਚ, ਅਤੇ ਕਾਫੀ ਸਾਰਿਆਂ ਨੇ ਵੇਖਿਆ ਵੀ ਆ, ਉਹ ਵੀਡੀਓ ਵੇਖਦੇ ਵੀ ਆ। ਅਤੇ ਬਸ ਇੱਦਾਂ ਹੀ ਸੋਹਣਾ ਸੋਹਣਾ ਟਾਈਮ ਨਿਕਲ ਗਿਆ, ਸੋਹਣੇ ਸੋਹਣੇ ਟਾਈਮ 'ਚ ਮੈਂ ਆਪਣੇ ਘਰ ਵੀ ਆ ਗਈ। ਅਤੇ ਰੱਬ ਸਭ ਨੂੰ ਖੁਸ਼ ਰੱਖੇ, ਮੇਰੇ ਭੈ ਮੇਰੇ ਭੈਣ ਭਰਾਵਾਂ ਨੂੰ, ਭਾਬੀ ਨੂੰ, ਸਭ ਨੂੰ ਖੁਸ਼ ਰੱਖੇ ਬਸ, ਕਿਉਂਕਿ ਉਹ ਹੱਸਦੇ ਖੇਡਦੇ ਰਹਿਣਗੇ ਤਾਂ ਹੀ ਤਾਂ ਅਸੀਂ ਆਪਣੇ ਪੇਕੇ ਜਾਵਾਂਗੇ, ਹੈ ਨਾ। ਅਤੇ ਜੇਕਰ ਭਾਬੀਆਂ ਚੰਗੀਆਂ ਹੋਣ ਤਾਂ ਨਨਾਣਾਂ ਵੀ ਖੁਸ਼ੀ ਖੁਸ਼ੀ ਆਪਣੇ ਨਾ ਪੇਕੇ ਜਾਂਦੀਆਂ ਨੇ। ਅਤੇ ਹਮੇਸ਼ਾ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਤੇ ਇਸੇ ਨਾਲ ਕਰਦੀ ਹਾਂ ਮੈਂ ਆਪਣੇ vlog the and.